ਮਾਨਸਾ ਤੋਂ ਇੱਕ ਹੈਰਾਨ ਕਰਨ ਦੇਣ ਵਾਲਾ ਮਾਮਲਾ ਉਸ ਵੇਲੇ ਸਾਹਮਣੇ ਆਇਆ ਜਦੋਂ ਮਾਨਸਾ ਜ਼ਿਲ੍ਹੇ ਦੀਆਂ ਪੰਦਰਾਂ ਲੜਕੀਆਂ ਮਹਾਰਾਸ਼ਟਰ ਦੇ ਵਿੱਚ ਕੈਂਪ ਲਗਾਉਣ ਗਈਆਂ ਸੀ, ਤਾਂ ਫਿਰ ਉੱਥੋਂ ਆ ਕੇ ਕੁੜੀਆਂ ਨੇ ਵੱਡੇ ਖੁਲਾਸੇ ਕਰਦੇ ਹੋਏ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਕਿ ਸਾਨੂੰ ਉੱਥੇ ਕੈਂਪ ਦੇ ਵਿੱਚ ਸ਼ਰਾਬ ਪਿਲਾਈ ਗਈ ਤੇ ਨਾਲ ਹੀ ਲੜਕੀਆਂ ਨੇ ਆਡੀਓ ਰਿਕਾਰਡਿੰਗ ਦਾ ਵੀ ਪਰਦਾ ਫਾਸ਼ ਕੀਤਾ ਤੇ ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਸ਼ਿਕਾਇਤ ਕਰਕੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਉੱਥੇ ਦੱਸਿਆ ਜਾ ਰਿਹਾ ਹੈ ਕਿ ਕਾਲਜ ਦੀ ਪ੍ਰਿੰਸੀਪਲ ਨੇ ਇਸ ਲਈ ਕਮੇਟੀ ਦਾ ਗਠਨ ਵੀ ਕੀਤਾ। ਤਾਂ ਸਭ ਤੋਂ ਪਹਿਲਾਂ ਅਸੀਂ ਸੁਣਦੇ ਹਾਂ ਪੀੜਤ ਲੜਕੀਆਂ ਦਾ ਕੀ ਕਹਿਣਾ।
ਵੀਰੇ, ਮਾਮਲਾ ਇਹ ਹੈਗਾ, ਅਸੀਂ ਪਿਛਲੇ ਦਿਨਾਂ 'ਚ ਮਹਾਰਾਸ਼ਟਰ ਗਏ ਸੀਗੇ ਤੇ ਸਾਡੇ ਕਾਲਜ ਵੱਲੋਂ ਪੰਦਰਾਂ ਕੁੜੀਆਂ ਤੇ ਦੋ ਪ੍ਰੋਫੈਸਰ ਗਏ ਸੀ ਸਾਡੇ ਨਾਲ। ਅ, ਉੱਥੇ ਸਾਡਾ ਕਲਚਰਲ ਪ੍ਰੋਗਰਾਮ ਸੀਗਾ ਤੇ ਜਦੋਂ ਅਸੀਂ ਉੱਥੇ ਗਏ, ਪਹਿਲੇ ਦਿਨ ਸਾਡਾ ਅ, ਗਿੱਧਾ ਪ੍ਰੋਗਰਾਮ ਸੀ ਜਿਹੜਾ, ਉਹ ਵਧੀਆ ਨਹੀਂ ਹੋਇਆ ਸੀਗਾ ਤੇ ਇਸ ਇਹ ਗੱਲ ਤੋਂ ਸਾਡੇ ਸੁਰਭੀ ਮੈਡਮ ਗੁੱਸੇ ਹੋ ਗਏ ਸੀਗੇ ਤੇ ਉਹਨਾਂ ਨੇ ਅਗਲੇ ਦਿਨ ਸਾਨੂੰ ਫਿਰ ਸਾਨੂੰ ਕਿਹਾ ਵੀ ਤੁਹਾਡੇ ਗਲੇ ਸੈੱਟ ਹੋ ਜਾਣਗੇ, ਮੈਂ ਤੁਹਾਨੂੰ ਦਵਾਈ ਦਿੰਦੀ ਹਾਂ। ਤੇ ਮੈਡਮ ਨੇ, ਸੁਰਭੀ ਮੈਡਮ ਨੇ ਸਾਰਿਆਂ ਨੂੰ ਵਾਰੀ ਵਾਰੀ ਨਾਲ ਵੀ ਉਹ ਅ, ਦ- ਵੀ ਉਹਨਾਂ ਨੇ ਕਿਹਾ ਵੀ ਦਵਾਈ ਹੈਗੀ ਇਹ, ਤੇ ਸਾਰਿਆਂ ਨੂੰ ਪਿਆਤਾ, ਅ, ਸ਼ਰਾਬ ਪਿਆਤੀ ਉਹਨਾਂ ਨੇ। ਤੇ ਬਾਅਦ ਵਿੱਚ ਇਹ ਗੱਲ ਕਾਲਜ ਦੇ ਵਿੱਚ ਆ ਗਈ ਤੇ ਕਾਲਜ ਤੋਂ ਪ੍ਰਿੰਸੀਪਲ ਮੈਡਮ ਕੋਲ ਇਹ ਗੱਲ ਚਲੀ ਗਈ ਤੇ ਇਹ ਗੱਲ ਤੋਂ ਉਹਨਾਂ ਨੇ ਸਾਨੂੰ ਡਾਂਟਿਆ। ਤੇ ਇਸ ਤੋਂ ਬਾਅਦ ਸੁਰਭੀ ਮੈਡਮ ਵੱਲੋਂ ਸਾਰੇ ਅ, ਸਾਨੂੰ ਕਾਲ ਲਗਾ ਕੇ ਡਰਾਇਆ ਧਮਕਾਇਆ ਗਿਆ ਵੀ ਤੁਸੀਂ ਇਹ ਗੱਲ ਤੋਂ ਮੁੱਕਰ ਜਾਓ। ਤੇ ਇਸ ਤੋਂ ਬਾਅਦ ਹੁਣ ਉਹ ਸਾਨੂੰ ਕਹਿੰਦੇ ਨੇ ਵੀ ਤੁਹਾਡੇ ਪੇਪਰ ਵੀ ਮੇਰੇ ਹੱਥ 'ਚ ਨੇਗੇ ਤੇ ਉਹ ਸਾਡੇ ਕਰੀਅਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਵੀ ਉਹਨਾਂ ਨੂੰ ਕਾਲਜ 'ਚੋਂ ਬਾਹਰ ਕੱਢਿਆ ਜਾਵੇ।
ਹੈਲੋ।
हेलो।
ਹਾਂਜੀ ਮੈਮ।
मैं खुशी को उसमें ले रही हूँ कॉन्फ्रेंस में, उससे बात कर। वो कहती कि नबू ने ऐसा बोला कि हाँ भाई, वो मना करेगी।
ਕੱਦੂ ਜੀ?
हाँ।
ਹਾਂਜੀ।
वो कह रही मैं तो हाँ करूँ।
ਕਿਵੇਂ ਜੀ?
ਉਹ ਤਾਂ ਕਹਿੰਦੀ ਮੈਂ ਤਾਂ ਹਾਂ ਕਰੂੰ।
ਕਿਵੇਂ ਜੀ, ਕਿਹੜੀ ਗੱਲ ਤੋਂ ਜੀ?
ਇਸੀ ਗੱਲ ਤੋਂ, ਹੋਰ ਕਿਸ ਗੱਲ ਤੋਂ?
ਆਈ ਇਹ ਤੋਂ ਪੀਣ ਵਾਲੀ ਤੋਂ ਹੀ ਵੀ ਮਤਲਬ ਹਾਂ ਕਰਾਂਗੇ ਜੀ?
ਹਾਂ।
ਫਿਰ ਉਹ ਤਾਂ ਜੀ ਫਿਰ ਮੈਡਮ ਨੇ ਸਾਰਾ ਕੁਛ ਸੱਚ ਸੱਚ ਪੁੱਛ ਲਿਆ ਜੀ, ਫਿਰ ਅਸੀਂ ਦੱਸਤਾ ਜੀ ਸਾਰਾ ਕੁਛ।
ਹੁਣ ਤੁਸੀਂ ਅਸੀਂ ਕਹਿ ਰਹੇ ਹੋ, ਪਹਿਲਾਂ ਤੁਸੀਂ ਕਿਹਾ ਸੀ ਕਿ ਉਹਨੇ ਦੱਸਿਆ।
ਕਿਵੇਂ ਜੀ?
ਹੁਣ ਤੁਸੀਂ ਅਸੀਂ ਕਰ ਰਹੇ ਹੋ, ਕੱਲ੍ਹ ਤੁਸੀਂ ਕਿਹਾ ਸੀ ਕਿ ਉਹਨੇ ਦੱਸਿਆ। ਉਹ ਗੱਲ ਨਹੀਂ ਕਿ ਕਿਹੜਾ ਸੱਚ ਤੁਸੀਂ ਦੱਸਿਆ ਕਿ ਕਿਹੜਾ ਕੀ ਹੋਇਆ, ਠੀਕ ਹੈ? ਗੱਲ ਇਹ ਹੈ ਕਿ ਕੱਲ੍ਹ ਜਦ ਪ੍ਰਿੰਸੀਪਲ ਪੁੱਛੇਗੀ, ਤੁਸੀਂ ਕੀ ਕਹੋਗੇ?
ਫਿਰ ਹੁਣ ਤਾਂ ਜੀ ਜਿਹੜੀ ਗੱਲ ਹੈਗੀ ਅਸੀਂ ਉਹੀ ਕਹਾਂਗੇ ਜੀ ਵੀ ਹਾਂ ਸਾਰਾ ਕੁਛ ਹੋਇਆ ਸੀ।
ਕੀ ਹੋਇਆ ਸੀ? ਤੇ ਤੁਸੀਂ ਬਾਕੀ ਚੌਦਾਂ ਲੜਕੀਆਂ ਦੀ ਵੀ ਲੰਕਾ ਲਾਉਂਗੇ, ਇਹ ਦੱਸੋ।
ਫਿਰ ਉਹਨਾਂ ਕੋਲੇ ਤਾਂ ਜੀ ਉਹ ਹੈਗਾ ਨਹੀਂ, ਫਿਰ ਇੰਨੇ ਜਣਿਆਂ ਦੇ ਵਿੱਚ ਸਾਨੂੰ ਪੁੱਛਿਆ, ਫਿਰ ਉਹ ਤਾਂ ਸਾਰੇ ਹੀ ਕਹਿਣਗੇ ਨਾ ਜੀ ਵੀ ਇਹਨਾਂ ਨੇ ਕਿਹਾ ਗਾ, ਐਗਰੀ ਕੀਤਾ।
ਕੀ ਅਗਰੀ ਕੀਤਾ ਹੈ?
ਵੀ ਪੀਤੀ ਸੀ।
ਕੀ ਪੀਤਾ ਤੁਸੀਂ? ਕੀ ਪ੍ਰੂਫ ਹੈ ਤੁਹਾਡੇ ਕੋਲ? ਤੇ ਤੁਸੀਂ ਤੇ ਜੇ ਤੁਸੀਂ ਮੁੱਕਰ ਜਾਓਗੀ ਤੇ ਕੀ ਹੋ ਜਾਏਗਾ, ਇਹ ਦੱਸੋ ਮੈਨੂੰ, ਦੱਸੋ।
ਮੈਮ ਮੈਮ ਇਹ ਗੱਲ ਪਿੱਛੇ ਮੈਮ ਗਗਨ ਸਿਕਿਉਰਿਟੀ ਨੇ ਬਾਹਲੀ ਬੇਇੱਜ਼ਤੀ ਕਰੀ ਸਾਡੀ।
ਮੈਂ ਮੰਨ ਗਈ, ਮੈਂ ਸਾਰਾ ਕੁਛ ਮੰਨ ਗਈ। ਫਿਰ ਜੇ ਤੁਸੀਂ ਸੱਚ ਸੱਚ ਦੱਸੋਗੇ ਤਾਂ ਮੈਂ ਵੀ ਸੱਚ ਸੱਚ ਦੱਸ ਦੂੰ।
ਫਿਰ ਸੱਚ ਤਾਂ ਇਹੀ ਹੈ ਨਾ ਵੀ ਪੀਤੀ ਸੀ।
ਕੀ ਪੀਤਾ ਸੀ ਤੁਸੀਂ? ਪੈਗ ਲਾਈ ਸੀ ਬਹਿ ਕੇ ਤਿੰਨ ਚਾਰ ਪੰਜ ਛੇ? ਇਹ ਦੱਸੋ ਮੈਨੂੰ। ਨਾਲੇ ਮੈਨੂੰ ਇਹ ਦੱਸੋ, ਤੁਸੀਂ ਤਾਂ ਕਹਿ ਦੋਗੇ ਹਾਂਜੀ ਅਸ- ਅਸੀਂ ਪੀਤੀ ਸੀ, ਮੈਂ ਮਨਾ ਕਰ ਦੂੰ ਕਿ ਹਾਂਜੀ ਨਹੀਂ ਪੀਤੀ ਸੀ, ਫਿਰ ਮੈਂ ਤਾਂ ਕਹਿ ਦੂੰ ਕੁੜੀਆਂ ਬਾਹਰ ਜਾ ਕੇ ਪੀ ਕੇ ਆਈ ਹੋਣੀ, ਮੈਨੂੰ ਨਹੀਂ ਪਤਾ। ਫਿਰ
ਸਾਰੀਆਂ ਕੁੜੀਆਂ ਨੂੰ ਕਹਿ ਕੇ ਗੱਲ ਨਿਬੇੜੋ।
ਤੁਸੀਂ ਦੋਨਾਂ 'ਚ ਤਾਂ ਹੁਣ ਵੀ ਮਜ਼ਾਕ ਚੱਲ ਰਿਹਾ ਕਿ ਪਤਾ ਨਹੀਂ ਕੁਛ ਵੀ ਨਹੀਂ ਹੋ ਰਿਹਾ। ਉੱਥੇ ਨਾ ਹੋਰ ਜ਼ਿਆਦਾ ਲੜਕੀਆਂ ਦੀ ਉਹ ਕੈਰੀਅਰ ਦਾ ਸਵਾਲ ਹੈ। ਦੱਸੋ ਤੁਸੀਂ ਕੀ ਕਰਨਾ, ਫਿਰ ਮੈਂ ਵੀ ਆਪਦਾ ਜਵਾਬ ਪ੍ਰਿਪੇਅਰ ਕਰਾਂ ਉਸ ਹਿਸਾਬ ਨਾਲ।
ਮੈਮ ਕੀ ਦੱਸੀਏ ਜੀ?
ਤੁਸੀਂ ਦੱਸੋ ਕੀ ਕਹਿਣਾ ਗਾ, ਫਿਰ ਮੈਂ ਉਸ ਹਿਸਾਬ ਨਾਲ ਪ੍ਰਿੰਸੀਪਲ ਨੂੰ ਦੱਸੂ।
ਮੈਮ ਕੱਦੂ ਤੋਂ ਹੀ ਸਾਰੀ ਕਲਾਸ 'ਚ ਉਠਾ ਕੇ ਪੁੱਛਿਆ ਜੀ ਮੈਡਮ ਨੇ, ਤੇ ਜਿਹੜੇ ਇਹਦੇ ਜੇ
ਮੈਂ ਅਗਰੀ ਕਰ ਗਈ, ਮੈਂ ਮੰਨ ਗਈ, ਮੈਂ ਮੈਂ ਮੇਰੀ ਉਹਨਾਂ ਦੇ ਨਾਲ ਬਹੁਤ ਦੇਰ ਤੱਕ ਗੱਲ ਹੋਈ ਹੈ ਹੁਣੇ, ਠੀਕ ਹੈ। ਇਹਨਾਂ ਨੇ ਮੈਨੂੰ ਸਾਰਾ ਕੁਝ ਦੱਸਿਆ ਕਿ ਮੈਮ ਮੇਰੇ ਨਾਲ ਇਹ ਵਾਪਰਿਆ, ਮੈਨੂੰ ਇਹ ਪੁੱਛਿਆ, ਉਹ ਪੁੱਛਿਆ, ਐਵੇਂ ਪੁੱਛਿਆ, ਠੀਕ ਹੈ। ਮੈਂ ਸਾਰਾ ਕੁਛ ਅਗਰੀ ਕਰਦੀ ਹਾਂ। ਅਤੇ ਤੁਸੀਂ ਮੈਨੂੰ ਫਿਰ ਵੀ ਫੋਨ ਨਹੀਂ ਲਾਇਆ ਕਿ ਮੈਡਮ ਆਏਂ ਆਏਂ ਗਗਨ ਫਿਰਦੀ ਹੈ ਪੁੱਛਦੀ, ਠੀਕ ਹੈ। ਦੂਜੀ ਗੱਲ ਹੈ, ਠੀਕ ਹੈ, ਤੁਹਾਡੇ ਕੋਲ ਕੀ ਪ੍ਰੂਫ ਹੈ ਕਿ ਮੈਂ ਕੁਛ ਕੀਤਾ ਤੁਹਾਡੇ ਨਾਲ? ਅਤੇ ਤੀਜੀ ਗੱਲ ਇਹ ਹੈ, ਜੇ ਉਹ ਆ ਕੇ ਪੁੱਛ ਵੀ ਲਿਆ ਉਹਨਾਂ ਨੇ, ਤੁਸੀਂ ਮਨਾ ਕਰ ਸਕਦੇ ਸੀ ਕਿ ਕਿਸ ਕੀ ਕੀ ਗੱਲ ਨਾਲ ਤੁਸੀਂ ਮੇ- ਮੇਰੇ ਉੱਤੇ ਇਲਜ਼ਾਮ ਲਾ ਰਹੇ ਹੋ ਜਾਂ ਸਾਡੇ ਉੱਤੇ ਇਲਜ਼ਾਮ ਲਾ ਰਹੇ ਹੋ, ਦੱਸੋ। ਉਹ ਮਤਲਬ ਤੁਸੀਂ ਬੜੇ ਉਹ ਗੁੰਡੇ बन के बैठे हो कि अच्छा ठीक है हम देख लेंगे, हम देख। अब मेरे को एक बात बताओ, मान लो आपके पास क्या कहते हैं वो आगे पूछने जो भी था, ठीक है, तो मुझे एक बात बताओ, आप आप ज़रूरी था आपको अग्री करना, ये बताओ मेरे को। हाँ करना ना करना वो तो आपके ऊपर था ना।
ਫਿਰ ਉਹਨਾਂ ਨੂੰ ਤਾਂ ਇਹ ਸਾਰਾ ਕੁਛ ਸੱਚ ਸੱਚ ਪਤਾ ਹੀ ਸੀਗਾ ਜੀ, ਫਿਰ ਉਹਨਾਂ ਨੇ।
कुछ नहीं पता, किसी को कुछ नहीं पता होता बेटा जी, वो आप ही होते हो। सामने से बंदा ना झूठ बोलता होता है, उसके बाद आप उसके झूठ में रल रहे हो कि उसके झूठ से बच रहे हो, आपके ऊपर डिपेंड करता है। किसी को कुछ नहीं पता था, किसी ने कुछ नहीं बताया है, ये सब आपके वजह से शुरू हुआ है। अगर मैं आपको बता दूं ना, मेरी आपसे पहले चौदह लड़कियों से बात हो चुकी है और उन- चलो जीत को तो आती नहीं है, महक नहीं आई, महक नहीं आई, निशु नहीं आई है ना, मनीषा नहीं आई, इन लोगों से मेरी बात हो गई है, ठीक है। इन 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 इनसे तो बात ही नहीं हुई, मतलब ये तो कॉलेज ही नहीं आई थी, ठीक है। ये लोग हो गए। Then क्या बोलते हैं, खुशी और दिया से मैंने पूछ लिया, उन्होंने साफ नकार दिया कि किसने बोला गगन तेरे को, क्या बोले जा रहे हो बोला, ठीक है, वो चीज़ होगी। Then और कौन कौन थे? ज्योति वो भी नहीं आई है कॉलेज, उतना ही मेरे को पता है। सन्नी वो नहीं आई, गुरप्रीत से मैंने अभी तक उससे बात नहीं की है। सिर्फ तुम दोनों मेरे को बोल रहे हो कि हाँ भाई हमसे पूछा और हमने हामी भरी है, बाकी किसी ने नहीं हामी भरी भाई जी। सबको अपनी अपनी इज्जत प्यारी होती है। ਮੈਂ ਕੱਦੂ ਤੋਂ ਨਹੀਂ ਪੁੱਛਣਾ, ਕੱਦੂ ਕਹਿ ਰਹੀ ਮੈਂ ਡੱਡੂ ਤੋਂ ਪੁੱਛੂ, ਡੱਡੂ ਕਹਿ ਰਹੀ ਮੈਂ ਕੱਦੂ ਤੋਂ ਪੁੱਛੂ। ਮੈਂ ਤਾਂ ਹੀ ਤੁਹਾਨੂੰ ਕਾਲ ਲਾਈ ਹੈ ਦੋਨਾਂ ਨੂੰ ਕਿ ਦੱਸੋ।
ਮੈਡਮ ਜੀ, ਸਾਥੋਂ ਮਤਲਬ ਉੱਥੇ ਸੀਗੇ ਤੁਸੀਂ ਗਗਨ ਸਿਕਿਉਰਿਟੀ ਨੂੰ।
एक मिनट, क्या? एक मिनट, क्या?
ਹਾਂਜੀ।
क्या बोल रहे हो?
ਮਤਲਬ ਜਿਹੜੀ ਗੱਲ ਸੱਚੀ ਸੀਗੀ ਉਹ ਮਤਲਬ ਉਹਨਾਂ ਨੇ ਸਾਨੂੰ ਬਹੁਤ ਗਾਲਾਂ ਦਿੱਤੀਆਂ ਉੱਥੇ, ਤੁਸੀਂ ਜ਼ਿੰਮੇਵਾਰੀ 'ਤੇ ਗਏ ਸੀਗੇ ਵੀ ਤੁਹਾਨੂੰ ਪਿਆ ਤੀ ਹੈ ਜੇ ਜੇ ਜਿਹੜਾ ਕੁਛ ਵੀ ਹੋਇਆ ਵੀ ਇਹ ਗੱਲ ਦਾ ਮੈਨੂੰ ਪਤਾ, ਤੁਸੀਂ ਦੱਸਣਾ ਨਹੀਂ ਜ਼ਰੂਰੀ ਸਮਝਿਆ ਜੇ ਵੋ। ਅਤੇ ਫਿਰ ਅਸੀਂ ਦੋਨਾਂ ਮੈਂ ਮੈਂ ਪਿੰਦਰ ਹਾਂ ਅਤੇ ਕੱਦੂ, ਗੁਰੀ ਸਾਰਿਆਂ ਨੇ ਐਗਰੀ ਕੀਤਾ ਗਾ ਜੀ ਵੀ ਪੀਤੀ ਸੀ।
किस बात पे एग्री किया? क्या प्रूफ है तुम्हारे पास कि तुमने पी?
ਫਿਰ ਤੁਸੀਂ ਹੁਣ ਐਂ ਕਹਿੰਦੇ ਵੀ ਅਸੀਂ ਝੂਠ ਮਾਰੀਏ ਜੀ?
ਤੁਸੀਂ ਇੱਜ਼ਤ ਬਚਾਓਗੇ ਤੁਸੀਂ ਮਹਾਰਾਜਾ ਹਰੀਸ਼ ਚੰਦਰ ਬਣੋਗੇ? ਮੈਨੂੰ ਤਾਂ ਇਹ ਦੱਸੋ। ਤੁਸੀਂ ਜਿੰਨਾ ਵੀ ਸੱਚ ਸੀਗਾ ਨਾ, ਸੱਚ ਪਤਾ ਕਿਹਦੇ ਕੋਲ ਸੀਗਾ ਕਿ ਹਾਂ ਵੀ ਮੈਂ ਤੁਹਾਡੇ ਕੋਲ ਆ, ਤੁਸੀਂ ਮੇਰੇ ਸਾਰੇ ਕੋਲ ਹੋ ਔਰ ਬਾਕੀ ਸਾਡੇ ਵਿਚਕਾਰ ਹੀ ਜਿਹੜੇ ਗੱਲ ਹੋਈ ਸੀ, ਗੱਲ ਖਤਮ ਹੋ ਗਈ, ਉਹ ਹੁੰਦਾ ਸੱਚ। ਤੁਸੀਂ ਸੱਚ ਬੋਲਣਾ ਹੈਗਾ ਨਾ, ਮੈਂ ਨਹੀਂ ਮਨਾ ਕਰੀ, ਤੁਸੀਂ ਬੋਲ ਦਿਓ ਸੱਚ। ਤੁਸੀਂ ਸੱਚ ਬੋਲਣ ਨਾਲ ਬਾਕੀ ਚੌਦਾਂ ਲੜਕੀਆਂ ਦੀ ਜ਼ਿੰਦਗੀ ਖਰਾਬ ਕਰ ਰਹੇ ਹੋ, ਠੀਕ ਹੈ, ਨਾਲੇ ਦੋ ਟੀਚਰਾਂ ਦੀ। ਤੁਸੀਂ ਬੋਲੋ ਸੱਚ, ਮੈਂ ਮੈਂ ਕੋਈ ਮਨਾ ਨਹੀਂ ਕਰ ਰਹੀ ਕਿ ਤੁਸੀਂ ਸੱਚ ਬੋਲੋ ਚਾਹੇ ਨਾ ਬੋਲੋ। ਪਹਿਲੀ ਗੱਲ ਤਾਂ ਉਹਨਾਂ ਦਾ ਪੁੱਛਣਾ ਨਹੀਂ ਬਣਦਾ। ਜੇ ਗੱਲ ਹੋਈ ਸੀ ਉਹ ਉਹ ਦੱਸਣਗੇ ਪ੍ਰਿੰਸੀਪਲ ਨੂੰ ਤੇ ਪ੍ਰਿੰਸੀਪਲ ਪੁੱਛਣਗੇ ਤਾਂ ਮੈਂ ਜਵਾਬ ਦਊਂ ਕਿ ਹਾਂਜੀ ਮੈਡਮ ਕੀ ਹੋਇਆ ਸੀ। ਕੋਈ ਤੁਸੀਂ ਬੈਠ ਕੇ ਕੋਈ ਦਸ ਬਾਰਾਂ ਪੈਗ ਨਹੀਂ ਲਾਏ ਕਿ ਹਾਂਜੀ ਪੀਣੇ ਦੀ ਗੱਲ ਪਤਾ ਕਿੰਨੀ ਵੱਡੀ ਹੁੰਦੀ। ਜੇ ਮੰਨ ਵੀ ਲਓ किसी टीचर ने बोला भी होगा तो वो अब तुम्हारे पास थोड़ेगा कि हाँ भी सब नशे में घूमे हुए हैं। मेरे को तो दवाई देने के लिए बोला था कि हाँ भी इनको ऐसे ऐसे करो, तुम ब्रांडी लो और उनके गले ठीक हो जाएंगे, ठीक है। तो क्या मैंने तुम्हारे को वहां पे बैठ के दस दस बारह बारह पैग लगाए हैं? ये बताओ मेरे को पहले तुम। ਤੁਸੀਂ ਸੱਚ ਬੋਲਣਾ ਨਾ, ਕੱਲ ਜਾ ਕੇ ਮੈਂ ਸੱਚ ਬੋਲੂੰ, ਫਿਰ ਮੈਂ ਤੁਹਾਡੇ ਪਰਿਵਾਰ ਨਾਲ ਵੀ ਸੱਚ ਕਰੂੰ, ਮੈਂ ਬਾਕੀਆਂ ਦੇ ਪਰਿਵਾਰ ਨਾਲ ਵੀ ਸੱਚ ਕਰੂੰ ਤੇ ਮੈਂ ਮਾਫੀ ਮੰਗੂ ਉੱਥੇ ਜਾ ਕੇ।
ਮੈਡਮ
ਗਗਨ ਨੂੰ ਆਈਡੀਆ ਵੀ ਕਿਵੇਂ ਲੱਗਿਆ ਇਹ ਚੀਜ਼ ਦਾ?
ਪਤਾ ਨਹੀਂ ਉਹਨਾਂ ਨੂੰ ਕਿਵੇਂ ਪਤਾ ਲੱਗ ਗਿਆ। ਮੈਂ ਪੁੱਛਿਆ ਸੀ, ਮੈਨੂੰ ਕੁਛ ਨਹੀਂ ਦੱਸਿਆ। ਮੈਡਮ ਨੇ ਸਾਡੀ ਬਾਹਲੀ ਬੇਇੱਜ਼ਤੀ ਕਰੀ ਜੀ, ਕਹਿੰਦੇ ਇਹੋ ਜਿਹੀਆਂ ਚੀਜ਼ਾਂ ਤੋਂ ਅਸੀਂ ਤੁਹਾਨੂੰ ਰੋਕਦੇ ਹੁੰਦੇ ਆਂਗੇ।
ਨਹੀਂ ਤੇ ਉਹਨੇ ਤਾਂ ਮੇਰੇ ਉੱਤੇ ਇਲਜ਼ਾਮ ਲਾਤਾ ਕਿ ਹਾਂਜੀ ਸੁਰਭੀ ਮੈਮ ਨੇ ਪਿਲਾਈ ਹੈ।
ਉਹਦਾ ਨਹੀਂ ਮੈਨੂੰ ਪਤਾ ਜੀ ਫਿਰ।
ਕਿਉਂ ਨਹੀਂ ਪਤਾ ਲੈ, ਜਦ ਸੁਰਭੀ ਗਈ ਸੀ ਨਾਲੇ ਤੇ ਸੁਰਭੀ ਨੂੰ ਹੀ ਕਹਿਣਗੇ ਉਹ।
ਹਾਂਜੀ।
ਫਿਰ ਫਿਰ ਤੁਸੀਂ ਮੰਨ ਲਿਆ ਕਿ ਹਾਂਜੀ ਤੁਸੀਂ ਪੀ ਲਈ?
ਹਾਂਜੀ, ਫਿਰ ਇਹ ਮੈਂ ਫਿਰ ਜਦੋਂ ਮੈਂ ਗਈ ਸੀਗੀ ਉੱਥੇ, ਫਿਰ ਪਿੰਦਰ ਤੇ ਖੁਸ਼ੀ ਉਹ ਦੋਨੇ ਕੱਦੂ ਉਹ ਦੋਨੇ ਮੰਨੀ ਬੈਠੀਆਂ ਸੀ ਜੀ।
ਕਿਉਂ?
ਉਹ ਕਹਿੰਦੀਆਂ ਨਵਜੋਤ ਤੋਂ ਵੀ ਪੁੱਛ ਲਓ।
ਨਹੀਂ ਤੇ ਤੁਸੀਂ ਤੁਸੀਂ ਕਾਹਨੂੰ ਇਹ ਚੀਜ਼ ਤੋਂ ਤੁਹਾਨੂੰ ਮਜ਼ਾਕ ਲੱਗ ਰਿਹਾ ਹੈ ਇਹ?
ਨਹੀਂ ਜੀ, ਮਜ਼ਾਕ ਤਾਂ ਨਹੀਂ।
ले खुशी को ले कॉन्फ्रेंस में ज़रा मैं बात करूँ उससे।
ਅਸੀਂ ਆਪ ਤੋਂ ਕੁਛ ਨਹੀਂ ਦੱਸਿਆ ਮੈਮ, ਉਹਨਾਂ ਨੇ ਪੁੱਛਿਆ ਸੀਗਾ ਜੀ ਸਾਥੋਂ।
ਕੋਈ ਨਹੀਂ, ਤੁਸੀਂ ਤੁਸੀਂ ਕਾਲ ਲਾਓ, ਮੈਂ ਪੁੱਛਦੀ ਹਾਂ ਉਹਨੂੰ ਕਿ ਹਾਂਜੀ ਉਹਦੇ ਕੋਲ ਕੀ ਪ੍ਰੂਫ ਹੈ ਕਿ ਮੈਂ ਪਿਲਾਈ ਹੋਈ ਆ ਜਾਂ ਪੀਤੀ ਆਪਾਂ ਉੱਥੇ।
ਗਗਨ ਮੈਡਮ ਨੇ।
ਕਿਉਂ ਲਗਾਣੀ? ਖੁਸ਼ੀ ਕੋ ਲਗਾ ਫੋਨ, ਗਗਨ ਤੋਂ ਮੈਂ ਕੀ ਲੈਣਾ?
ਖੁਸ਼ੀ ਦਾ ਨੰਬਰ ਬੰਦ ਹੈ ਜੀ।
ਹੱਦ ਕਰਦੇ ਹੋ ਯਾਰ ਤੁਸੀਂ। ਤੁਸੀਂ ਕਿਵੇਂ ਹਾਮੀ ਭਰਤੀ?
ਮੇਰੇ ਆਉਣ ਤੋਂ ਪਹਿਲਾਂ ਉਹਨਾਂ ਦੋਨਾਂ ਨੇ ਭਰ ਰੱਖੀ ਸੀ।
ਉਹਨਾਂ ਨੇ ਭਰੀ ਨਹੀਂ ਭਰੀ, ਤੁਸੀਂ ਕਿਵੇਂ ਭਰ ਲਈ?
ਮੈਨੂੰ ਜੀ ਉਹ ਕੱਦੂ ਦੀ ਕਲਾਸ ਲੱਗ ਰਹੀ ਸੀ, I think fine arts ਦੀ, ਉਹਦੇ ਵਿੱਚ ਵੀ ਪੁੱਛਿਆ ਜੀ ਸਾਰਿਆਂ ਸਾਰਿਆਂ ਦੇ ਸਾਹਮਣੇ ਕਲਾਸ 'ਚ ਖੜਾ ਕਰਕੇ।
ਹੂੰ। ਉਹਨਾਂ ਨੂੰ ਕਲਾਸ 'ਚ ਪੁੱਛਿਆ
ਹਾਂਜੀ।
ਸਾਰਿਆਂ ਦੇ ਸਾਹਮਣੇ ਖੜਾ ਕਰਕੇ,
ਹਾਂਜੀ ਹਾਂਜੀ।
ਤੇ ਉਹਨਾਂ ਨੇ ਸਾਰੇ ਦੇ ਕਲਾ ਸਾਰਿਆਂ ਦੇ ਸਾਹਮਣੇ ਹਾਮੀ ਭਰਤੀ, ਤੇ ਤੁਸੀਂ ਵੀ ਤਾਂ ਹਾਮੀ ਭਰ ਕੇ ਆਏ ਹੋ।
ਫਿਰ ਇਹ ਦੋ ਦੋਨੇ ਮੰਨ ਗਈਆਂ ਜੀ। ਫਿਰ ਮੈਡਮ ਸਾ ਸਾਡੀ ਤਾਂ ਬਾਹਲੀ ਬੇਇੱਜ਼ਤੀ ਕਰੀ ਆ ਜੀ ਸਾਰੇ ਪਾਰਕ ਦੇ ਵਿੱਚ ਇੰਨੀਆਂ ਕੁੜੀਆਂ।
ਨਹੀਂ ਤਾਂ ਤੁਹਾਨੂੰ ਮਜ਼ਾਕ ਲੱਗ ਰਿਹਾ ਇਹ? ਨਾਲੇ ਉਹਨੂੰ ਕੀ ਹੱਕ ਹੈ ਪੁੱਛਣ ਦਾ, ਨਾ ਤੁਹਾਨੂੰ ਕੀ ਹੱਕ ਹੈ ਦੱਸਣ ਦਾ ਕਿ ਹਾਂਜੀ ਆਪਾਂ ਪੀਤੀ ਆ? ਕਿਹਨੇ ਕਿਹਾ ਪੀਤੀ ਆ? ਬਾਕੀ ਤਾਂ ਮੰਨਣ ਨੂੰ ਤਿਆਰ ਨਹੀਂ ਹੈ।
ਮੈਡਮ ਦੱਸੀ ਜਾਂਦੀ ਸੀ, ਉਹ ਕਹਿੰਦੇ ਉੱਥੇ ਸੀਗੇ ਬਾਸਕਿਟਬਾਲ ਦੇ ਗਰਾਊਂਡ 'ਚ ਅੱਠ ਦਸ ਕੁੜੀਆਂ ਖੜੀਆਂ ਸੀ ਝੁੰਡ ਬਣਾ ਕੇ, ਉਹ ਉੱਚੀ ਉੱਚੀ ਗੱਲਾਂ ਕਰੀ ਜਾਂਦੀਆਂ ਸੀਗੀਆਂ ਵੀ ਉੱਥੇ ਅਸੀਂ ਐਂ ਕਰ ਕੁਰ ਕੇ ਆਏ। ਫਿਰ ਮੈਡਮ ਕਹਿੰਦੇ ਮੈਂ ਉਹ ਸਾਰੀਆਂ ਗੱਲਾਂ ਸੁਣੀਆਂ।
ਹਾਂ, ਸੁਣਨੀ ਉਸਨੇ ਕੋਈ ਕਿਸੇ ਨੇ ਕੁਛ ਨਹੀਂ ਸੁਣਿਆ ਹੋਇਆ।
ਫਿਰ ਜੀ ਉਹਨਾਂ ਨੂੰ ਐਂ ਕਿਵੇਂ ਪਤਾ ਲੱਗ ਗਿਆ ਜੀ?
ਤੁਸੀਂ ਦੱਸਿਆ ਨਾ, ਤੁਸੀਂ ਤਾਂ ਹਾਮੀ ਭਰ ਕੇ ਆ ਗਏ। ਬਾਕੀ ਤੋਂ ਵੀ ਪੁੱਛਿਆ, ਬਾਕੀ ਤਾਂ ਕਹਿੰਦੇ ਕਿਸ ਨੇ ਕੀਤਾ, ਕਿਸੇ ਨੇ ਕੋਈ ਨਹੀਂ ਪੀਤੀ। ਕਿਹਨੇ ਕਿਹਾ ਤੁਹਾਨੂੰ ਪੀਤੀ?
ਗੁਰੀ ਵੀ ਕੋਲੇ ਸੀ, ਪਿੰਦਰ ਵੀ, ਮੈਂ ਵੀ, ਸੋਨੀਆ ਵੀ ਕੋਲੇ ਸੀਗੀ, ਆਹੋ ਜੀ ਸੰਜੂ ਸੰਜੂ ਜੀ।
ਹੂੰ ਹੂੰ ਹੂੰ
ਸਾਰੇ ਕੋਲੇ ਸੀਗੇ ਜੀ ਉਦੋਂ ਜਦੋਂ ਮੈਡਮ।
ਨਾ ਤਾਂ ਉਹਨਾਂ ਨੇ ਤਾਂ ਨਹੀਂ ਹਾਮੀ ਭਰੀ, ਉਹਨਾਂ ਨੇ ਤਾਂ ਕਿਸੇ ਨੇ ਵੀ ਨਹੀਂ ਭਰੀ ਹਾਮੀ। ਮੈਂ ਤਾਂ ਫੋਨ ਕਰਕੇ ਹਟੀ ਹਾਂ। ਨਾਲੇ ਇਹ ਕੀ ਮਤਲਬ ਹੋਇਆ? ਨਾਲ ਜੋਤੀ ਮੈਮ ਵੀ ਨਾਲ ਹੀ ਸੀ ਸਾਡੇ, ਉਹ ਤਾਂ ਨਹੀਂ ਕਹਿੰਦੇ ਕਿ ਹਾਂਜੀ ਪੀਤੀ ਸੀ।
ਹਾਂਜੀ।
ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਹਾਂਜੀ ਮੈਂ ਅਤੇ ਜੋਤੀ ਮੈਮ ਆਪਾਂ ਦੋਨੋਂ ਸਸਪੈਂਡ ਹੋ ਜਾਈਏ।
ਨਹੀਂ ਨਹੀਂ ਜੀ, ਇਹ ਗੱਲ ਨਹੀਂ ਹੈਗੀ ਜੀ।
ਤੇ ਤੁਸੀਂ ਕਿਵੇਂ ਅਗਰੀ ਕਰ ਗਏ ਫਿਰ? ਕਿਹਨੇ ਪਿਲਾਈ? ਤੁਸੀਂ ਹੁਣ ਵੀ ਤਾਂ ਮਨਾ ਹੀ ਕਰ ਰਹੇ ਹੋ ਕਿ ਆਪਾਂ ਤਾਂ ਨਹੀਂ ਪੀਤੀ, ਤੁਸੀਂ ਪਤਾ ਨਹੀਂ ਕਿਹੜੀ ਗੱਲ ਸੁਣ ਲਈ, ਤੁਸੀਂ ਤਾਂ ਮੁਕਰ ਸਕਦੇ ਸੀ ਸਾਫ਼।
ਫਿਰ ਜੀ ਮੇਰੇ ਆਉਣ ਤੋਂ ਤਾਂ ਪਹਿਲਾਂ ਉਹ ਦੋਨੇ ਐਗਰੀ ਕਰ ਰਹੀਆਂ ਸੀਗੀਆਂ ਜੀ।
ਤੁਸੀਂ ਤਾਂ ਮਨਾ ਕਰ ਸਕਦੇ ਸੀ, ਉਹਨਾਂ ਨੇ ਅਗਰੀ ਕੀਤਾ ਨਹੀਂ ਕੀਤਾ ਕਿਸਨੇ ਦੇਖਿਆ? ਮੈਂ ਮੈਨੂੰ ਕੀ ਪਤਾ ਕਿ ਉਹਨਾਂ ਨੇ ਪੀਤੀ ਕਿ ਨਹੀਂ ਪੀਤੀ, ਕੀ ਪਤਾ ਬਾਹਰ ਜਾ ਕੇ ਪੀ ਕੇ ਆ ਗਈਆਂ ਹੋਣ ਫਿਰ। ਤੁਸੀਂ ਕਿਵੇਂ ਅਗਰੀ ਕਰ ਲਿਆ? ਹੱਦ ਕਰਦੇ ਹੋ ਯਾਰ ਤੁਸੀਂ। ਤੁਸੀਂ ਉਹੀ ਕਹਿ ਦਿਓ ਕਿ ਮੈਡਮ ਚੱਲ ਜਾਓ ਤੁਸੀਂ।
ਨਹੀਂ ਮੈਮ, ਇਹ ਗੱਲ ਨਹੀਂ ਹੈਗੀ ਜੀ।
ਇਹੀ ਗੱਲ ਹੈ। ਹੁਣ ਤੁਹਾਨੂੰ ਕੀ ਲੱਗਦਾ ਉਹ ਗੱਲ ਉਛਾਲੇਗੀ ਨਹੀਂ ਉਹ? ਉਹ ਤਾਂ ਉਹੀ ਪਿੱਛੇ ਪਈ ਰਹਿੰਦੀ ਮੇਰੇ। ਅਤੇ ਉੱਪਰੋਂ ਤੁਸੀਂ ਕਹੇ ਕਿ ਹਾਂਜੀ ਮੈਡਮ ਨੇ ਪਿਲਾਈ ਹੋਈ ਹੈ। ਮੈਡਮ ਦਾ ਕੀ ਹੱਕ ਹੈ ਪਿਲਾਉਣ ਦਾ?
ਮੈਮ ਮੈਂ ਤਾਂ ਉਹਨਾਂ ਕੋਲ ਕੋਈ ਗੱਲ ਨਹੀਂ ਸੀ ਕਰੀ ਜੀ, ਮੇਰੇ ਤੋਂ ਮੇਰੇ ਆਉਣ ਤੋਂ ਪਹਿਲਾਂ ਹੀ ਉਹ ਇਸ ਗੱਲ ਬਾਰੇ ਡਿਸਕਸ ਕਰੀ ਜਾਂਦੀ ਸੀ ਮੇਰੇ ਤੇ ਜਾਣ ਸਾਰ ਮੈਂ।
ਕੋਈ ਨਾ, ਕੱਲ੍ਹ ਮੈਂ ਪ੍ਰਿੰਸੀਪਲ ਕੋਲ ਖੜ੍ਹਾ ਕਰੂੰਗੀ ਸਾਰਿਆਂ ਨੂੰ। ਨਾਲੇ ਮੈਂ ਹੀ ਉਹ ਕਹਿ ਦੂੰਗੀ ਚਲੋ ਮੈਡਮ ਮੇਰੇ ਤੋਂ ਗਲਤੀ ਹੋ ਗਈ। ਹੋਰ ਮੈਂ ਕੀ, ਜਦ ਤੁਸੀਂ ਅਗਰੀ ਕਰ ਗਏ, ਤੁਸੀਂ ਮਨਾ ਕਰ ਸਕਦੇ ਕਿਹਨੇ ਕਿਹਾ?
ਤੁਸੀਂ ਮਨਾ ਕਰ ਦਿਓ, ਕਿਹਨੇ ਕਿਹਾ ਜੀ ਪੀਤੀ? ਉਸਨੇ ਦੀਆ ਨੂੰ ਵੀ ਫੋਨ ਕੀਤਾ, ਉਸਨੇ ਸਾਰਿਆਂ ਨੂੰ ਫੋਨ ਕੀਤਾ, ਨਾਲੇ ਕੋਈ ਹੱਕ ਨਹੀਂ ਬਣਦਾ ਸੀ। ਤੇ ਤੁਸੀਂ ਉੱਪਰੋਂ ਇਹ ਕਹਿ ਰਹੇ ਹੋ ਕਿ ਹਾਂਜੀ ਮੈਡਮ ਨੇ ਪਿਲਾਈ ਸੀ, ਵਾਹ ਉਹ ਆ ਰਹਾ। ਹੁਣ ਕੱਲ੍ਹ ਤੁਸੀਂ ਪ੍ਰਿੰਸੀਪਲ ਕੋਲ ਆਓਗੇ, ਤੁਸੀਂ ਆਪ ਕਹੋਗੇ ਕਿ ਮੈਡਮ ਜੀ ਸਾਨੂੰ ਬਲੈਕਮੇਲ ਕੀਤਾ ਗਿਆ ਅਤੇ ਸਾਨੂੰ ਇਹ ਛੇੜੇ ਜਾ ਰਹੇ ਕਿ ਅੱਛਾ ਜੀ ਤੁਸੀਂ ਪੀਤੀ ਸੀ, ਤੁਸੀਂ ਪੀਤੀ ਸੀ, ਤੁਸੀਂ ਪੀਤੀ ਸੀ। ਹਾਲਾਂਕਿ ਇਹੋ ਜਿਹੀ ਕੋਈ ਵਾਕਿਆ ਨਹੀਂ ਹੋਇਆ ਸੀ।
ਠੀਕ ਹੈ ਜੀ।
ਉੱਥੇ ਹੀ ਲੜਕੀਆਂ ਦਾ ਇਹ ਮਾਮਲਾ ਮਜ਼ਦੂਰ ਨੇਤਾ ਕਾਮਰੇਡ ਰਾਜਵਿੰਦਰ ਰਾਣਾ ਨੇ ਉਠਾਇਆ ਤੇ ਪੀੜਤ ਲੜਕੀਆਂ ਨੇ ਆਪਣੀ ਹੱਡਬੀਤੀ ਸੁਣਾਈ ਹੈ। ਤਾਂ ਦੂਜੇ ਪਾਸੇ ਹੁਣ ਹੋਰਾਂ ਦੇ ਵੱਲੋਂ ਵੀ ਜਿਹੜੀ ਕਿ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਵੀ ਪੂਰੇ ਪੰਜਾਬ ਦੇ ਵਿੱਚ ਪੂਰੇ ਜ਼ੋਰ ਸ਼ੋਰ ਨਾਲ ਇਹ ਚਲਾ ਰਹੇ ਨੇ ਨਸ਼ਾ ਵਿਰੋਧੀ ਮੁਹਿੰਮ, ਮਤਲਬ ਬੜੇ ਵੱਡੇ ਲੈਵਲ 'ਤੇ ਇਹ ਪ੍ਰਚਾਰ ਵੀ ਕਰ ਰਹੇ ਨੇ। ਪਰ ਜਿੱਥੇ ਅਸੀਂ ਦੇਖਦੇ ਹਾਂ ਗਰਾਊਂਡ ਲੈਵਲ 'ਤੇ ਕੀ ਹੋ ਰਿਹਾ ਵੀ ਇੱਥੇ ਸਾਡੇ ਨਾਲ ਮਾਤਾ ਸੁੰਦਰੀ ਕਾਲਜ ਆ, ਜਿੱਥੇ ਪਿੰਡਾਂ ਦੀਆਂ ਗਰੀਬ ਘਰਾਂ ਦੀਆਂ ਕੁੜੀਆਂ ਪੜ੍ਹਦੀਆਂ ਨੇ। ਇੱਥੋਂ ਦੇ ਜਿਹੜੇ ਬੱਚਿਆਂ ਨੂੰ ਜਿੱਥੋਂ ਸਿੱਖਿਅਤ ਕਰਨਾ ਵੀ ਉਹ ਚੰਗੇ ਇਨਸਾਨ ਬਣਨ, ਨਸ਼ਾ ਕਰਨੇ ਨੂੰ ਨਾ ਜਾਣ, ਇੱਥੋਂ ਦੀ ਮੈਡਮ ਆ ਸੁਰਭੀ ਲਖਨਪਾਲ, ਜਿਹੜੀ ਪੀਟੀਏ ਫੰਡ 'ਤੇ, ਮਤਲਬ ਰੈਗੂਲਰ ਵੀ ਨਹੀਂ, ਪੀਟੀਏ ਫੰਡ 'ਤੇ ਰੱਖੀ ਹੋਈ ਹੈ। ਉਹ ਪਿਛਲੇ ਮਹੀਨੇ ਮਹਾਰਾਸ਼ਟਰ ਦੇ ਵਿੱਚ ਟੂਰ ਲੈ ਕੇ ਗਈ ਪੰਦਰਾਂ ਸੋਲਾਂ ਕੁੜੀਆਂ ਦਾ। ਉੱਥੇ ਜਾ ਕੇ ਸਾਰੀਆਂ ਕੁੜੀਆਂ ਨੂੰ ਬਰਾਂਡੀ ਪੀਣ ਦੇ ਲਈ ਉਹਨੇ ਮਤਲਬ ਉਤਸ਼ਾਹਿਤ ਕੀਤਾ ਵੀ ਇਹਦੇ ਨਾਲ ਤੁਸੀਂ ਠੀਕ ਰਹੋਗੀਆਂ। ਉਹ ਪਤਾ ਵੀ ਨਹੀਂ ਸੀ ਲੱਗਣਾ, ਜਦੋਂ ਆ ਕੇ ਇੱਥੇ ਕੁੜੀਆਂ ਨੇ ਗੱਲ ਕੀਤੀ ਇੱਕ ਦੂਜੀ ਨਾਲ, ਉੱਥੋਂ ਗੱਲ ਚੱਲਦੀ ਚੱਲਦੀ ਪੂਰੇ ਕਾਲਜ 'ਚ ਫੈਲੀ। ਤਾਂ ਉਹ ਇਹ ਮੰਨਣ ਦੀ ਬਜਾਏ ਵੀ ਮੈਥੋਂ ਗਲਤੀ ਹੋਈ ਹੈ, ਉਲਟਾ ਉਹ ਕੁੜੀਆਂ ਨੂੰ ਕਮਰੇ 'ਚ ਬੰਦ ਕਰਕੇ ਉਹਨਾਂ ਦਾ ਮੋਬਾਈਲ ਫੋਨ ਡਿਲੀਟ ਕਰਦੀ ਆ, ਉਹਨਾਂ ਨੂੰ ਧਮਕਾਉਂਦੀ ਆ, ਕਹਿੰਦੀ ਵੀ ਹਾਲੇ ਤਾਂ ਮੈਂ ਸਿਰਫ ਇੰਨੇ ਹੀ ਕਿਹਾ ਵੀ ਮਤਲਬ ਕਿਸੇ ਨੂੰ ਪਤਾ ਨਹੀਂ, ਮੈਂ ਮੁੱਕਰ ਜੂ ਵੀ ਮੈਂ ਕਿਹੜਾ ਮਤਲਬ ਤੁਹਾਨੂੰ ਸ਼ਰਾਬ ਪਿਆਈ ਹੈ, ਪਰ ਜੇ ਤੁਸੀਂ ਇਹ ਬਿਆਨ ਦਿੱਤੇ ਤਾਂ ਫਿਰ ਮੇਰੇ ਕੋਲ ਹੋਰ ਵੀ ਬਹੁਤ ਸਾਰੇ ਨੇ ਸਬੂਤ, ਵੀਡੀਓ ਨੇ ਮੇਰੇ ਕੋਲੇ, ਜਿਹੜੀਆਂ ਮੈਂ ਜਾਰੀ ਕਰ ਸਕਦੀ ਹਾਂ ਤੇ ਤੁਹਾਡਾ ਭਵਿੱਖ ਖਰਾਬ ਹੋ ਜੂ। ਇੱਕ ਤਰ੍ਹਾਂ ਨਾਲ ਇਹ ਬਲੈਕਮੇਲਿੰਗ ਕਰਕੇ, ਜਿਵੇਂ ਪਹਿਲਾਂ ਵੀ ਬਹੁਤ ਸਾਰੇ ਕਾਲਜਾਂ 'ਚ ਇਸ ਕਿਸਮ ਦੇ ਸੈਕਸ ਰੈਕਟ ਸਾਹਮਣੇ ਆਏ ਨੇ, ਉਹ ਬਾਅਦ ਦੇ ਵਿੱਚ ਪਤਾ ਲੱਗਦਾ ਵੀ ਉਹ ਕਾਫੀ ਵੱਡੀ ਪੱਧਰ 'ਤੇ ਫੈਲਿਆ ਹੋਇਆ ਸੀ। ਇਸ ਕਿਸਮ ਨਾਲ ਮਹਾਰਾਸ਼ਟਰ 'ਚ ਜਾ ਕੇ ਕੁੜੀਆਂ ਨੂੰ ਸ਼ਰਾਬ ਪਿਆ ਕੇ ਮਤਲਬ ਉਹਨਾਂ ਦੇ ਬੁਆਏਫਰੈਂਡ ਨਾਲ ਲਿਜਾ ਕੇ, ਜਿੱਥੋਂ ਤੱਕ ਸਾਨੂੰ ਪਤਾ ਲੱਗਿਆ ਵੀ ਇਹ ਕੀ ਕਿੱਧਰ ਨੂੰ ਜਾ ਰਹੀ ਹੈ ਗੱਲ, ਇੱਕ ਪੀਟੀਏ ਫੰਡ 'ਤੇ ਰੱਖੀ ਹੋਈ ਪ੍ਰੋਫੈਸਰ ਪੂਰਾ ਕਾਲਜ ਚਲਾ ਰਹੀ ਹੈ, ਉਹ ਇੱਥੋਂ ਦੀ ਜਿਹੜੀ ਪ੍ਰਿੰਸੀਪਲ ਆ ਉਹਨੂੰ ਵੀ ਬਾਈਪਾਸ ਕਰ ਰਹੀ ਹੈ, ਉਹ ਏਡੀਸੀ ਤੇ ਪ੍ਰਸ਼ਾਸਨ ਨਾਲ ਵੀ ਸਿੱਧੀ ਗੱਲ ਕਰ ਰਹੀ ਹੈ। ਤਾਂ ਜਿਹਦੇ ਕਰਕੇ ਵੀ ਉਹਦਾ ਕਿੰਨਾ ਮਤਲਬ ਆਲੇ ਦੁਆਲੇ ਪ੍ਰਭਾਵ ਆ, ਇੱਥੋਂ ਪਤਾ ਲੱਗਦਾ ਵੀ ਉਹਦਾ ਕਿੱਥੋਂ ਤੱਕ ਲਿੰਕ ਨੇ ਯੂਨੀਵਰਸਿਟੀ ਤੋਂ ਲੈ ਕੇ। ਤਾਂ ਅਸੀਂ ਮੰਗ ਕੀਤੀ ਹੈ ਵੀ ਇਹ ਸਾਰੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ। ਉਹ ਆਡੀਓ ਮਤਲਬ ਕੁੜੀਆਂ ਨੇ ਮਤਲਬ ਸਾਨੂੰ ਦਿੱਤੀ ਹੈ ਤੇ ਉਹ ਬਹੁਤ ਇੱਕ ਤਰ੍ਹਾਂ ਨਾਲ ਮਤਲਬ ਖਤਰਨਾਕ, ਮਤਲਬ ਇਸ ਕੁੜੀਆਂ ਦੇ ਭਵਿੱਖ ਨਾਲ ਖੇਡਿਆ ਜਾ ਰਿਹਾ। ਅਸੀਂ ਮੰਗ ਕੀਤੀ ਹੈ ਵੀ ਇਸ ਇਸ ਤਰ੍ਹਾਂ ਦੀ ਕ੍ਰਿਮੀਨਲ ਮਾਈਂਡ ਦੀ ਜਿਹੜੀ ਪ੍ਰੋਫੈਸਰ ਆ, ਜਿਹੜੀ ਮਤਲਬ ਇੱਥੋਂ ਦੇ ਪ੍ਰਿੰਸੀਪਲ ਨੂੰ ਵੀ ਮਤਲਬ ਬਾਈਪਾਸ ਕਰ ਸਕਦੀ ਹੈ, ਕੁੜੀਆਂ ਨੂੰ ਬਲੈਕਮੇਲ ਕਰ ਸਕਦੀ ਹੈ, ਵੀ ਉਹਦਾ ਫੋਨ ਮਤਲਬ ਲੈ ਕੇ ਉਹ ਦੇਖਿਆ ਜਾਵੇ ਉਹਦੇ ਵਿੱਚ ਵੀਡੀਓ ਕੀ ਨੇ ਤੇ ਉਹਦੇ ਤੇ ਇੱਕ ਕ੍ਰਿਮੀਨਲ ਪਰਚਾ ਦਰਜ ਕੀਤਾ ਜਾਵੇ ਤੇ ਉਹਨੂੰ ਤੁਰੰਤ ਇੱਥੋਂ ਬਰਖਾਸਤ ਕੀਤਾ ਜਾਵੇ ਕਾਲਜ ਦੇ ਵਿੱਚੋਂ। ਜੇ ਨਾ ਕੀਤਾ ਤਾਂ ਆਉਣ ਵਾਲੇ ਦਿਨਾਂ 'ਚ ਅਸੀਂ ਪੂਰੇ ਬੱਚਿਆਂ ਦੇ ਮਾਪਿਆਂ ਨੂੰ ਲੈ ਕੇ ਵੀ ਕੱਲ੍ਹ ਅਸੀਂ ਪ੍ਰਿੰਸੀਪਲ ਸਾਹਿਬ ਨੂੰ ਵੀ ਮਿਲਿਆ ਵੀ ਇੱਕ ਮਹੀਨਾ ਹੋ ਗਿਆ, ਤੁਸੀਂ ਚੁੱਪ ਕਿਉਂ ਹੋ, ਤੁਸੀਂ ਕਿਉਂ ਨਹੀਂ ਕਾਰਵਾਈ ਕਰ ਰਹੇ? ਕਿਉਂਕਿ ਸਾਰਿਆਂ ਨੂੰ ਪਤਾ ਹੈ ਇਸ ਗੱਲ ਦਾ, ਯੂਨੀਵਰਸਿਟੀ ਤੱਕ ਪਤਾ। ਤਾਂ ਉਹਦੇ ਲਈ ਅਸੀਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ, ਅਸੀਂ ਮਤਲਬ ਇੱਥੋਂ ਦੇ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਵੀ ਇਹਦੇ ਖਿਲਾਫ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ। ਜੇ ਨਾ ਕੀਤੀ ਤਾਂ ਸਾਨੂੰ ਗਾਹਾਂ ਵਾਲਾ ਸਟੈਪ ਐਜੀਟੇਸ਼ਨ ਵਾਲਾ ਵੀ ਕਰਨਾ ਪੈ ਸਕਦਾ। ਬੱਚਿਆਂ ਦੇ ਭਵਿੱਖ ਨਾਲ ਇਸ ਕਿਸਮ ਦਾ ਖਿਲਵਾੜ ਨਹੀਂ ਹੋਣ ਦਿੱਤਾ ਜਾਊਗਾ।
ਏਡੀਸੀ ਸਾਹਿਬ ਨੂੰ ਤੁਸੀਂ ਮੰਗ ਪੱਤਰ ਦਿੱਤਾ ਜੀ, ਉਹਨਾਂ ਨੇ ਤੁਹਾਨੂੰ ਕੋਈ ਵਿਸ਼ਵਾਸ ਦਵਾਇਆ?
ਅਸੀਂ ਕਮਿਊਨਿਸਟ ਪਾਰਟੀ ਵੱਲੋਂ ਮੰਗ ਪੱਤਰ ਦਿੱਤਾ ਸੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਇਨਕੁਆਇਰੀ ਕਰਾਂਗੇ ਤੇ ਮਤਲਬ ਇਹ ਕਾਲਜ 'ਚ ਜਾ ਕੇ ਵੀ ਅਸੀਂ ਇਹ ਇਸ ਗੱਲ ਦੀ ਪੜਤਾਲ ਕਰਾਂਗੇ ਤੇ ਅਸੀਂ ਤੁਰੰਤ ਐਕਸ਼ਨ ਲਵਾਂਗੇ ਇਹਦੇ ਤੇ। ਪ੍ਰਿੰਸੀਪਲ ਨੇ ਵੀ ਕਿਹਾ ਤਾਂ ਹੈ ਵੀ ਅਸੀਂ ਇਹ 'ਤੇ ਕਾਰਵਾਈ ਕਰਾਂਗੇ, ਪਰ ਸਾਨੂੰ ਲੱਗਦਾ ਵੀ ਇੱਕ ਮਹੀਨਾ ਜਿਹੜਾ ਟਾਲਿਆ ਜਾ ਰਿਹਾ, ਉਹਨਾਂ ਤੇ ਵੀ ਕੋਈ ਕਿਸੇ ਕਿਸਮ ਦਾ ਪ੍ਰੈਸ਼ਰ।
ਕਾਮੜ ਜੀ, ਜਿਹੜਾ ਮਤਲਬ ਇਹ ਤੁਸੀਂ ਦੋਸ਼ ਲਗਾ ਰਹੇ ਹੋ, ਇਹਦਾ ਕੋਈ ਸਬੂਤ ਨੇ ਤੁਹਾਡੇ ਕੋਲ?
ਇਹਦੀਆਂ ਆਡੀਓ ਨੇ ਜੀ, ਉਹਦੀ ਆਵਾਜ਼ ਆ ਜਿਹੜੀ ਕਿਤੇ ਵੀ ਟੈਸਟ ਹੋ ਸਕਦੀ ਹੈ।
ਜੀ।
ਉਹ ਖੁਦ ਮੰਨ ਰਹੀ ਹੈ ਵੀ ਉਹਨੂੰ ਆਪ ਵੀ ਪਤਾ ਵੀ ਇਹਦੀ ਡੈਪਥ ਕਿੰਨੀ ਹੈ, ਇਹਦੀ ਡੂੰਘਾਈ ਕਿੰਨੀ ਹੈ, ਜਿਹੜਾ ਇਹ ਕ੍ਰਾਈਮ ਕਰ ਰਹੀ ਹੈ, ਵੀ ਮੈਂ ਸਸਪੈਂਡ ਹੋ ਸਕਦੀ ਹਾਂ, ਮੈਨੂੰ ਕੱਢਿਆ ਜਾ ਸਕਦਾ, ਮੈਂ ਤਾਂ ਛੱਡ ਕੇ ਕਿਤੇ ਹੋਰ ਚਲੀ ਜਾਊਂਗੀ ਤੇ ਮੈਂ ਤਾਂ ਤੁਹਾਨੂੰ ਸਿਰਫ ਮਤਲਬ ਦਵਾਈ ਵਜੋਂ ਪਿਆਈ ਸੀ ਇਹ। ਤੇ ਦੂਜੇ ਪਾਸੇ ਉਹਨੂੰ ਧਮਕਾ ਵੀ ਰਹੀ ਹੈ ਇਹ। ਉਹ ਆਡੀਓ ਨੇ, ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ, ਅਸੀਂ ਕਹਿੰਦੇ ਜਿਹੜੀਆਂ ਘੁੰਮ ਰਹੀ ਹੈ ਸਾਰੇ ਕਾਲਜ ਦੇ ਵਿੱਚ।
ਜੀ ਕਾਮੜ ਜੀ, ਕਿਹੜੇ ਕਾਲਜ ਦਾ ਮੁੱਦਾ ਜੀ ਇਹ?
ਇਹ ਮਾਤਾ ਸੁੰਦਰੀ ਕਾਲਜ ਹੈ ਜੀ, ਯੂਨੀਵਰਸਿਟੀ ਕਾਲਜ ਆ ਇਹ, ਪੰਜਾਬੀ ਯੂਨੀਵਰਸਿਟੀ ਨਾਲ ਜੁੜਿਆ ਹੋਇਆ ਆਪਣੇ ਕਚਹਿਰੀ ਰੋਡ ਦੇ ਉੱਤੇ, ਤੇ ਉਸ ਦਾ ਮਾਮਲਾ ਇਹ।
ਜੀ।
ਸਧਾਰਨ ਘਰਾਂ ਦੀਆਂ, ਪਿੰਡਾਂ ਦੀਆਂ ਕੁੜੀਆਂ ਇਹਦੇ ਵਿੱਚ ਪੜ੍ਹਦੀਆਂ ਨੇ।
ਜੀ ਕਾਮੜ ਜੀ, ਇਹ ਮਾਮਲਾ ਤੁਹਾਡੇ ਕੋਲ ਕੁੜੀਆਂ ਲੈ ਕੇ ਆਈਆਂ ਨੇ ਜਾਂ ਕਿਸੇ ਉਹਨਾਂ ਦੇ ਮਾਪੇ ਲੈ ਕੇ ਆਏ ਜੀ?
ਮਾਪੇ ਵੀ ਲੈ ਕੇ ਆਏ ਨੇ, ਕੁੜੀਆਂ ਵੀ ਲੈ ਕੇ ਆਈਆਂ ਨੇ, ਕਿਉਂਕਿ ਕੁੜੀਆਂ ਨੂੰ ਜਦੋਂ ਉੱਥੇ ਆਪਣਾ ਆਲ ਇੰਡੀਆ ਸਟੂਡੈਂਟ ਐਸੋਸੀਏਸ਼ਨ ਦਾ ਯੂਨਿਟ ਬਣਿਆ, ਉਹਨਾਂ ਨੇ ਬਕਾਇਦਾ ਮੰਗ ਪੱਤਰ ਦਿੱਤਾ, ਡੀ ਮਤਲਬ ਆਪਣੇ ਯੂਨੀਵਰਸਿਟੀ ਨੂੰ ਮੇਲ ਕਰਾਈ ਹੈ, ਬਹੁਤ ਲੰਬਾ ਚੌੜਾ ਮੰਗ ਪੱਤਰ, ਉਹਦੇ ਤੇ ਉਹਨਾਂ ਨਾਲ ਗੱਲ ਤੱਕ ਨਹੀਂ ਮਤਲਬ ਇਹਨਾਂ ਨੇ ਕੀਤੀ, ਪ੍ਰਿੰਸੀਪਲ ਨੇ ਉਹਨਾਂ ਨੂੰ ਬਹਾ ਕੇ ਪੁੱਛਿਆ ਨਹੀਂ ਵੀ ਇਹ ਜਿਹੜਾ ਤੁਸੀਂ ਐਡਾ ਗੰਭੀਰ ਦੋਸ਼ ਲਾ ਰਹੇ ਹੋ ਤਾਂ ਇਹਦੇ ਪਿੱਛੇ ਮਤਲਬ ਤੁਹਾਡੇ ਕੋਲੇ ਕੀ ਆ ਤੇ ਮੈਂ ਪੜਤਾਲ ਕਰੂੰਗੀ।
ਜੀ।
ਉਲਟਾ ਉਹਨਾਂ ਨੂੰ ਇਹ ਮਤਲਬ ਕੋਸ਼ਿਸ਼ ਇਹ ਆ ਉਹਨਾਂ ਦੀ ਲਗਾਤਾਰ ਵੀ ਇਹਨੂੰ ਦਬਾ ਦਿੱਤਾ ਜਾਵੇ।
ਜੀ ਕਾਮੜ ਜੀ, ਜੇਕਰ ਪ੍ਰਸ਼ਾਸਨ ਇਸ 'ਤੇ ਕੋਈ ਕਾਰਵਾਈ ਨਹੀਂ ਕਰਦਾ ਜੀ, ਤੁਹਾਡਾ ਅਗਲਾ ਐਕਸ਼ਨ ਕੀ ਹੋਵੇਗਾ?
ਫਿਰ ਲਾਜ਼ਮੀ ਅਸੀਂ ਇੱਥੇ ਮਤਲਬ ਆਪਣੇ ਇਲਾਕੇ ਦੀਆਂ ਜਿਹੜੀਆਂ ਇਨਸਾਫ ਪਸੰਦ ਲੋਕ ਨੇ, ਜਮਹੂਰੀ ਲੋਕ ਨੇ, ਜਿਹੜੇ ਇਸ ਨਸ਼ਿਆਂ ਦੇ ਖਿਲਾਫ ਵੱਡੀ ਪੱਧਰ ਦੇ ਇੱਥੇ ਮੁਹਿੰਮ ਆਪਣੇ ਇਲਾਕੇ ਦੇ ਵਿੱਚ ਚੱਲੀ ਹੈ, ਉਹਨਾਂ ਸਾਰੇ ਇਹਨਾਂ ਦੇ ਮਾਪਿਆਂ ਨੂੰ ਲੈ ਕੇ, ਸਟੂਡੈਂਟਾਂ ਨੂੰ ਲੈ ਕੇ ਐਜੀਟੇਸ਼ਨ ਕਰਾਂਗੇ ਇਹਦੇ ਖਿਲਾਫ, ਜੇ ਨਾ ਕੋਈ ਕਾਰਵਾਈ ਕੀਤੀ ਇਸ ਕਿਸਮ ਦੀ, ਮਤਲਬ ਪ੍ਰੋਫੈਸਰ ਦੇ ਖਿਲਾਫ।
ਤਾਂ ਉਹਨਾਂ ਨੇ ਯਕੀਨ ਦਿਖਾ ਦਵਾਇਆ ਕਿ ਮੈਂ ਇੱਕ ਕਮੇਟੀ ਬਣਾਈ ਹੋਈ ਹੈ, ਇਨਕੁਆਇਰੀ ਕਮੇਟੀ, ਇਨਕੁਆਇਰੀ ਤੋਂ ਬਾਅਦ ਮੇਰੇ ਕੋਲ ਰਿਪੋਰਟ ਆਏਗੀ ਤੇ ਮੈਂ ਕਾਰਵਾਈ ਕਰੂੰਗੀ। ਉਹਨਾਂ ਨੇ ਮਤਲਬ ਯੂਨੀਵਰਸਿਟੀ ਦੇ ਡਾਇਰੈਕਟਰ ਦੇ ਧਿਆਨ ਦੇ ਵਿੱਚ ਵੀ ਲਿਆਂਦਾ, ਉਹਨਾਂ ਨੇ ਵੀ ਸਾਡੇ ਸਾਹਮਣੇ ਫੋਨ 'ਤੇ ਗੱਲ ਕੀਤੀ। ਤਾਂ ਅਸੀਂ ਵੀ ਇਹੀ ਮੰਗ ਕਰਦੇ ਹਾਂ ਕਿ ਇੱਕ ਤਾਂ ਉਹਨਾਂ 'ਤੇ, ਕਿਉਂਕਿ ਉਹਨਾਂ ਨੇ ਇਕੱਲੀ ਲੜਕੀਆਂ ਨੂੰ ਡਰਾ- ਮਤਲਬ ਇਹ ਇਹ ਗੱਲ ਕਹੀ ਨਹੀਂ, ਉਹਨੇ ਉਸ ਮੈਡਮ ਨੇ ਲੜਕੀਆਂ ਨੂੰ ਕਮਰੇ ਵਿੱਚ ਬੰਦ ਕਰਕੇ, ਲਗਭਗ ਲੜਕੀਆਂ ਕਹਿੰਦੀ ਸਾਨੂੰ ਦੋ ਘੰਟੇ ਬੰਦ ਰੱਖਿਆ, ਉਹਨਾਂ ਨੂੰ ਡਰਾਇਆ ਧਮਕਾਇਆ, ਇੱਥੋਂ ਤੱਕ ਕਿ ਇੱਕ ਲੜਕੀ ਦਾ ਫੋਨ ਫੜ ਕੇ ਉਹਦਾ ਸਾਰਾ ਡਾਟਾ ਜਿਹੜਾ ਹੈ ਉਹ ਉਹਨੇ ਡਿਲੀਟ ਕਰ ਦਿੱਤਾ ਤਾਂ ਕਿ ਉਹ ਲੜਕੀਆਂ ਜਿਹੜੀਆਂ ਇਹ ਗੱਲਾਂ ਬਾਹਰ ਲੈ ਕੇ ਨਾ ਆਉਣ। ਇਹ ਵੀ ਇੱਕ ਉਹਨਾਂ ਦਾ ਕ੍ਰਾਈਮ ਬਣਦਾ ਆ। ਤਾਂ ਉਹਨਾਂ ਮੈਡਮ ਨੇ ਕਿਹਾ ਕਿ ਅਸੀਂ ਇਹਨਾਂ 'ਤੇ ਬਣਦੀ ਵਿਭਾਗੀ ਕਾਰਵਾਈ ਕਰਾਂਗੇ।
ਕਾਰਨ ਜੀ, ਜਿਵੇਂ ਉਹਨਾਂ ਨੇ ਕਿਹਾ ਕਿ ਸਾਡੇ ਕੋਲੇ ਵੀ ਕੁੜੀਆਂ ਦਾ ਕੁੜੀਆਂ ਦਾ ਮੋਬਾਈਲ ਲੈ ਕੇ ਉਹਨਾਂ ਨੇ ਆਪਦਾ ਡਾਟਾ ਆਪਦੇ ਕੋਲ ਰੱਖ ਲਿਆ ਵੀ ਅਸੀਂ ਇਹ ਡਾਟਾ ਲੀਕ ਕਰ ਦਾਂਗੇ, ਕੱਲ੍ਹ ਨੂੰ ਜੇ ਕੋਈ ਐਦਾਂ ਦੀ ਹਰਕਤ ਉਸ ਟੀਚਰ ਵੱਲੋਂ ਕੀਤੀ ਜਾਂਦੀ ਤਾਂ ਤੁਹਾਡੇ ਵੱਲੋਂ ਕੀ ਸਟੈਪ ਚੱਕੇ ਜਾਣਗੇ?
ਦੇਖੋ, ਅਸੀਂ ਪ੍ਰਸ਼ਾਸਨ ਦੇ ਵੀ ਧਿਆਨ 'ਚ ਲਿਆਂਦਾ, ਸਿਵਲ ਦੇ ਵੀ, ਪੁਲਿਸ ਪ੍ਰਸ਼ਾਸਨ ਦੇ ਧਿਆਨ ਵਿੱਚ ਵੀ ਲਿਆਂਦਾ, ਸੰਬੰਧਿਤ ਕਾਲਜ ਦੇ ਪ੍ਰਿੰਸੀਪਲ ਦੇ ਧਿਆਨ ਵਿੱਚ ਵੀ ਲਿਆਂਦਾ ਕਿ ਇਹਦੇ 'ਤੇ ਕਾਰਵਾਈ ਕੀਤੀ ਜਾਓ ਜਾਵੇ। ਜੇ ਨਹੀਂ ਕਰਦੇ ਕਾਰਵਾਈ ਤਾਂ ਅਸੀਂ ਤਾਂ ਇਸ ਨੂੰ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਹਾਂ, ਕਿਉਂਕਿ ਬੱਚਿਆਂ ਦਾ ਭਵਿੱਖ ਦਾ ਸਵਾਲ ਆ। ਤਾਂ ਲਾਜ਼ਮੀ ਤੌਰ 'ਤੇ ਅਸੀਂ ਜਿਹੜੇ ਲੋਕ ਪੱਖੀ ਲੋਕ ਨੇ ਉਹਨਾਂ ਨੂੰ ਲੈ ਕੇ, ਜਨਤਕ ਜਥੇਬੰਦੀਆਂ ਨੂੰ ਇਕੱਠਾ ਕਰਕੇ ਇਸ ਮਾਮਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਇਹਦੇ 'ਤੇ ਸਟਰਗਲ ਕਰਾਂਗੇ ਅਤੇ ਉਸ ਟੀਚਰ ਦੇ ਖਿਲਾਫ ਵਿਭਾਗੀ ਕਾਰਵਾਈ ਕਰਵਾਵਾਂਗੇ।
ਕਾਮਰੇਡ ਜੀ, ਇੱਕ ਪਾਸੇ ਸਰਕਾਰ ਤਾਂ ਮਤਲਬ ਕਿ ਹੁਣ ਅਹ, ਘਰਾਂ 'ਤੇ ਛਾਪੇਮਾਰੀ ਕਰ ਰਹੀ ਹੈ ਕਿ ਮ, ਮਤਲਬ ਕਿ ਨਸ਼ਾ ਬੰਦ ਕਰਨ ਲਈ, ਨਸ਼ੇ ਖਿਲਾਫ ਸਰਕਾਰ ਗੰਭੀਰ ਹੋ ਰਹੀ ਹੈ। ਇੱਕ ਦੂਸਰੇ ਪਾਸੇ ਇੱਕ ਟੀਚਰ ਵੱਲੋਂ ਸਟੂਡੈਂਟਾਂ ਨੂੰ ਸ਼ਰਾਬ ਪਿਆਉਣੀ, ਇਹ ਇੱਕ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਬਹੁਤ ਹੀ ਗੰਭੀਰ ਅਤੇ ਸੰਗੀਨ ਦੋਸ਼ ਆ ਵੀ ਲੜਕੀਆਂ ਨੂੰ ਕਿੱਥੇ ਤੇ ਅਧਿਆਪਕ ਨੇ ਉਹਨਾਂ ਨੂੰ ਜ਼ਿੰਦਗੀ ਦੇ ਚੰਗੇ ਆਦਰਸ਼ ਸਿਖਾਉਣੇ ਹੁੰਦੇ, ਚੰਗੇ ਜੀਵਨ ਦੇ ਗੁਣ ਸਿਖਾਉਣੇ ਹੁੰਦੇ ਆ, ਅਤੇ ਕਿੱਥੇ ਇੱਕ ਟੀਚਰ ਲਿਜਾ ਕੇ ਉਹਨਾਂ ਨੂੰ ਕਹਿੰਦੇ ਕਿ ਸ਼ਰਾਬ ਪੀ ਲਓ, ਇਹਦੇ ਨਾਲ ਤੁਸੀਂ ਠੀਕ ਰਹੋਗੇ, ਤੁਹਾਡੇ 'ਚ ਉਤਸ਼ਾਹ ਆ ਜਾਊਗਾ, ਤੁਸੀਂ ਨੱਚ ਗਾ ਲਓਗੇ। ਇਹ ਬਹੁਤ ਗਲਤ ਕੀਤਾ ਹੈ ਉਹਨਾਂ ਨੇ। ਅਸੀਂ ਇਹਨੂੰ ਗੰਭੀਰਤਾ ਨਾਲ ਲੈਂਦੇ ਹਾਂ, ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਇੱਦਾਂ ਦਾ ਜੇ ਟੀਚਰ ਇੱਦਾਂ ਦੀਆਂ ਕਾਰਵਾਈ ਕਰਨਗੇ ਤਾਂ ਲੋਕ ਇਹਨੂੰ ਸਹਿਣ ਨਹੀਂ ਕਰਨਗੇ। ਅਸੀਂ ਬਿਲਕੁਲ ਇਹਦੇ 'ਤੇ ਕਾਰਵਾਈ ਕਰਵਾਵਾਂਗੇ।
ਖੈਰ, ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਆ, ਤਾਂ ਜੋ ਪੀੜਤ ਲੜਕੀਆਂ ਵੱਲੋਂ ਲਗਾਏ ਗਏ ਇਲਜ਼ਾਮਾਂ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਐਕਸ਼ਨ ਹੋਵੇ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।